ਲੀੜੇ ਲੈ ਲਓ ਭਾਈਓ ਤੇ ਭੈਣੋ, ਕੱਪੜੇ ਲੈ ਲਓ, ਬੜੇ ਸਸਤੇ ਚਾਈਨਾ ਮੇਡ ਕੱਪੜੇ ਭਾਈਓ ਤੇ ਭੈਣੋ।
ਬੇ ਦਿਖਾ ਬੇ ਭਾਈ, ਆਹ ਕੀ ਆ?
ਉਹ ਦੇਖ ਲਓ ਭਾਈ, ਆਹ ਤਾਂ ਬੈੱਡ ਦਾ ਕਵਰ ਹੈ।
ਅੱਛਾ, ਦੇਖਾਂ ਬੈੱਡ ਸ਼ੀਟ ਠੀਕ ਠਾਕ ਜਿਹੀ ਲੱਗਦੀ ਹੈ ਭਾਈ ਮੈਨੂੰ ਤਾਂ।
ਓ ਹੋਰ ਹੁਣ ਤੂੰ ਮੈਥੋਂ ਸ਼ੋਰੂਮ ਵਾਲਾ ਮਾਲ ਭਾਲਦੀ ਐ? ਇਹ ਤਾਂ ਪੁਰਾਣੇ ਧਰਾਣੇ ਲਿਆਇਆ ਹੋਣਾ ਦਿੱਲੀਓਂ ਚੋਰ ਬਾਜ਼ਾਰ ਚੋਂ। ਓਏ ਨਾ ਪੁੱਤ ਨਾ, ਪੁਰਾਣੇ ਨਹੀਂ ਹੈਗੇ, ਇਹ ਤਾਂ ਇੱਕ ਨੰਬਰ ਬ੍ਰਾਂਡਡ ਕੱਪੜੇ ਹੁੰਦੇ ਆ, ਕੋਈ ਡਿਫੈਕਟਡ ਮਾਲ ਨਹੀਂ ਹੁੰਦਾ। ਅਸੀਂ ਤਾਂ ਫੇਰੀ ਵਾਲੇ ਆ ਭਾਈ, ਅਸੀਂ ਤਾਂ ਸਸਤਾ ਦੇ ਜਾਂਦੇ ਆ। ਸਾਨੂੰ ਕਿਹੜਾ ਕੋਈ ਟੈਕਸ ਪੈਂਦਾ, ਨਾ ਕੋਈ ਦੁਕਾਨ ਦਾ ਕਿਰਾਇਆ, ਨਾ ਬਿਜਲੀ ਦਾ ਬਿੱਲ, ਕੁਛ ਨਹੀਂ, ਤਾਂ ਸਸਤਾ ਦੇ ਜਾਂਦੇ ਆ ਭਾਈਓ ਤੇ ਭੈਣੋ। ਆਹ ਸਾਰਾ ਮਾਲ ਚੱਕ ਲਓ 800 ਰੁਪਏ ਦਾ।
ਹੈਂ? ਸਾਰੀਆਂ 800 ਦੀਆਂ? ਇਹ ਤਾਂ ਮੈਨੂੰ ਲੱਗਦਾ ਇਹਦੇ ਨੁਕਸ ਪੈ ਗਿਆ ਕੋਈ ਦਿਮਾਗ 'ਚ। ਬਾਜ਼ਾਰ 'ਚ ਤਾਂ 800 ਦੀ ਇੱਕ ਦਿੰਦੇ ਆ, ਇਹ 800 ਦੀਆਂ ਸਾਰੀਆਂ ਦੇਣ ਨੂੰ ਫਿਰਦਾ। ਲੈ ਨਾ ਲਈਏ ਸੁਖਬੀਰ ਜੀ?
ਉਹ ਤੂੰ ਰਹਿਣ ਦੇ, ਇਹਨੇ ਆ ਤੈਅ ਜਿਹੀ ਇਸ ਹਿਸਾਬ ਦੀ ਲਾਈ ਆ ਵੀ ਤੈਨੂੰ ਦੇਖਣ ਨੂੰ ਤਿੰਨ ਚਾਰ ਲੱਗਦੀਆਂ। ਤੂੰ ਖੋਲ੍ਹ ਕੇ ਦੇਖ ਲਈਂ, ਚਾਦਰ ਇੱਕੋ ਹੀ ਨਿਕਲਣੀ ਐ। ਲਿਆਓ ਖੋਲ੍ਹ ਕੇ ਦਿਖਾ। ਓ ਨਾ ਭਾਈਓ ਤੇ ਭੈਣੋ, ਖੋਲ੍ਹ ਕੇ ਤਾਂ ਤੁਸੀਂ ਆਪੇ ਦੇਖ ਲਿਓ, ਮੈਂ ਤਾਂ ਸੌਦਾ ਉੱਕਾ ਪੁੱਕਾ ਕਰਨਾ ਹੈ।